ਸਵਾਲ ਤੇ ਮੈਂ ਮੁਹੱਬਤੀ ਪਰਿੰਦਾ, ਮੈਂ ਤੇ ਜਿੱਥੇ ਜਾਵਾਂ ਉਹ ਮੇਰਾ ਹੀ ਹੁੰਦਾ। ਮੈਨੂੰ ਇਹ ਕਾਲਜ ਵੀ ਅੱਜ ਆਪਣਾ ਹੀ ਲੱਗਦਾ, ਤੁਸੀਂ ਮੇਰੇ ਆਪਣੇ ਹੋ, ਡਾਕਟਰ ਸਾਹਿਬ ਇੱਧਰ ਬੈਠੇ ਨੇ, ਤੁਸੀਂ ਆਪਣੇ ਹੀ ਹੋ। ਜੇ ਅਸੀਂ ਹਰ ਚੀਜ਼ ਨੂੰ ਆਪਣੇ 'ਚ ਬਣਾ ਲਈਏ ਤੇ ਜ਼ਿੰਦਗੀ ਬਹੁਤ ਸੋਹਣੀ ਹੈ। ਹਾਂ, ਬੜਾ ਵਧੀਆ ਸ਼ਹਿਰ ਹੈ, ਵਧੀਆ ਵਧੀਆ ਇਲਾਕਾ ਹੈ। ਸੋ ਤੁਹਾਡੇ ਨਾਲ ਰਲ ਕੇ ਕੰਮ ਕਰਨ ਨੂੰ ਹੋਰ ਵੀ ਵਧੀਆ ਲੱਗਦਾ।
ਕਾਲਜ ਸਰ ਤੁਹਾਡਾ?
I think I'm very impressed actually. ਬਹੁਤ ਵਧੀਆ ਫੈਸਿਲਿਟੀਜ਼ ਨੇ ਕਾਲਜ ਦੇ ਵਿੱਚ। ਅੱਜ ਡਾਕਟਰ ਸਾਹਿਬ ਨੇ ਟੂਰ ਲਵਾਇਆ ਤੇ ਮਨ ਬਹੁਤ ਖੁਸ਼ ਹੋਇਆ ਕਰਕੇ ਆਟੋਮੈਟਿਕਲੀ ਮਨ ਨੇ ਮੰਨ ਲਿਆ ਕਿ ਆਉਣ ਵਾਲੇ ਟਾਈਮ 'ਚ ਇੱਥੇ ਆਪਾਂ ਜ਼ਰੂਰ ਕੁਝ ਕਰਾਂਗੇ। ਹਾਂਜੀ, ਹਾਂਜੀ।
ਜਿਹੜਾ ਇਸ ਤਰ੍ਹਾਂ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾਏ, ਨਵੀਆਂ ਕਲਮਾਂ ਤੇ ਨਵਾਂ ਆਉਣਾ।
ਹਾਂ ਬੇਟਾ, ਜਦੋਂ ਤੁਸੀਂ ਨਾ, ਜਿੱਦਾਂ ਦੀ ਮੇਰੀ ਆਦਤ, ਮੈਂ ਉਸ ਹਿਸਾਬ ਨਾਲ ਜਵਾਬ ਦੇ ਸਕਦਾ। ਇੱਕ ਬੰਦਾ ਇੱਥੋਂ 2 ਕਿੱਲੇ ਪੈਲੀ ਚੋਂ 1 ਕਿੱਲਾ ਵੇਚ ਕੇ ਵੈਨਕੂਵਰ ਏਅਰਪੋਰਟ ਤੇ ਉਤਰਦਾ, ਉਸ ਤੋਂ ਬਾਅਦ ਉਹ ਗੁਰਦੁਆਰੇ ਚਲ ਜਾਂਦਾ, ਉੱਥੇ ਜਾ ਕੇ ਉਹ ਮਿਹਨਤ ਕਰਦਾ, ਸਾਰਾ ਕੁਝ ਕਰਦਾ ਤੇ ਇੱਕ ਚੰਗੇ ਮੁਕਾਮ ਤੇ ਚਲੇ ਜਾਂਦਾ। ਉਸ ਮੁਕਾਮ ਤੇ ਕੀਹਨੇ ਪਹੁੰਚਾਇਆ ਉਹਨੂੰ? ਹਾਂ, ਮੇਰੀ ਮਿਹਨਤ ਹੋ ਸਕਦੀ, ਬਾਬੇ ਦੀ ਕਿਰਪਾ ਹੋ ਸਕਦੀ ਹੈ, ਪਰ ਮੈਂ ਉਸ ਸਮਾਜ ਨੂੰ ਕਿੱਦਾਂ ਭੁੱਲ ਸਕਦਾ ਜੇ ਸਮਾਜ ਨੇ ਇੱਕ ਜ਼ੀਰੋ ਤੋਂ, ਜਿਹਦੇ ਕੋਲ ਕੁਝ ਵੀ ਨਹੀਂਗਾ, ਉਹਨੂੰ ਇਸ ਮੁਕਾਮ ਤੇ ਲੈ ਗਏ। ਤੇ ਉਹ ਆਪਣਾ ਐਥੀਕਲ ਡਿਊਟੀ ਬਣਦੀ ਹੈ, ਸਾਡਾ ਇਨਸਾਨੀਅਤ ਫਰਜ਼ ਬਣਦਾ ਹੈ। ਜੇ ਮੈਂ ਉਹ ਡਿਊਟੀ ਨਿਭਾਉਣ ਦੀ ਸਿਰਫ ਕੋਸ਼ਿਸ਼ ਕਰ ਰਿਹਾ, ਜਿੱਥੇ ਬਾਕੀ ਮੈਡੀਕਲੀ ਜਾਂ ਹੋਰ ਬੱਚਿਆਂ ਦੀਆਂ ਪੜ੍ਹਾਈਆਂ ਦੀਆਂ ਗੱਲਾਂ, ਤੇ ਮਾਂ ਬੋਲੀ ਬੇਟਾ ਬੜੀ ਪਿਆਰੀ ਚੀਜ਼ ਹੁੰਦੀ ਹੈ। ਸੋ ਮਾਂ ਬੋਲੀ ਆ, ਉਹਦੇ ਲਈ ਇਹ ਇੱਕ ਨਵਾਂ ਪ੍ਰੋਜੈਕਟ ਹੈ। ਹੋਰ ਦੋ ਪ੍ਰੋਜੈਕਟ ਇਸ ਤੋਂ ਬਾਅਦ ਰੈਡੀ ਪਏ ਨੇ ਮਾਂ ਬੋਲੀ ਲਈ। ਐਜ਼ ਸੂਨ ਐਜ਼ ਇਹ ਥੋੜ੍ਹਾ ਜਿਹਾ ਹੋਰ ਅਗਾਂਹ ਵਧ ਜੂਗਾ, ਫਿਰ ਉਹ ਵੀ ਲਾਂਚ ਕਰ ਦਾਂਗੇ। ਤੇ ਮਾਂ ਬੋਲੀ ਲਈ ਮੈਂ ਬਹੁਤ ਸਿੰਸੀਅਰ ਹਾਂ ਕਿ ਇਹਦਾ ਅਸੀਂ ਇਹ ਨਹੀਂ ਕਹਿ ਸਕਦੇ, ਐਟ ਲੀਸਟ ਮੈਂ ਇਹ ਤਾਂ ਕਹਿ ਸਕਦਾ ਕਿ ਮੈਂ ਕੁਝ ਕੋਸ਼ਿਸ਼ ਕੀਤੀ। ਹਾਂਜੀ, ਹਾਂਜੀ ਬੇਟਾ।
ਨੌਜਵਾਨਾਂ ਦੀ ਜਿਹੜੀ ਗੱਲ ਕਰੀਏ ਤੁਸੀਂ ਵੀ ਸਾਹਿਤ ਨਾਲ ਜੋੜਨ ਦੀ, ਜਾਂ ਮਤਲਬ ਕਿ ਜੋ ਵੀ ਲੇਖਕ ਜਿਹੜੇ ਨਵੇਂ ਨੌਜਵਾਨ ਨੇ, ਉਹਨਾਂ ਨੂੰ, ਨਵੇਂ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਵਾਸਤੇ ਜਾਂ ਨਾਲ ਜੋੜਨ ਵਾਸਤੇ ਸਰਕਾਰਾਂ ਨੂੰ ਜਾਂ ਸਾਹਿਤ ਸਭਾਵਾਂ ਨੂੰ ਜਾਂ ਹੋਰਨਾਂ ਸੰਸਥਾਵਾਂ ਨੂੰ ਕੀ ਕਰਨ ਦੀ ਜ਼ਰੂਰਤ ਹੈ, ਕਿਸ ਨਾਲ ਕਿਸ ਤਰ੍ਹਾਂ ਜੋੜਿਆ ਜਾ ਸਕਦਾ?
ਬੇਟਾ, ਇੱਕ ਮੈਂ ਤੁਹਾਨੂੰ ਫਿਰ ਵੀ ਹੋਰ ਵੀ ਦੱਸ ਦਿੰਦਾ, ਮੈਂ ਕਦੀ ਵੀ ਯੂਟਿਊਬ ਤੇ ਕੁਝ ਲੱਭ ਲਿਓ, ਮੈਂ ਕਿਸੇ ਚੀਜ਼ ਦਾ ਕ੍ਰਿਟੀਸਾਈਜ਼ ਨਹੀਂ ਕਰਦਾ, ਕਿ ਮੇਰੀ ਆਪਣੀ ਇੱਕ ਬਣਤਰ ਹੈ, ਮੈਂ ਵੱਖਰੀ ਜਿਹੀ ਇੱਕ ਜ਼ਿੰਦਗੀ ਜੀ ਰਿਹਾ ਹਾਂ। ਹਾਂ, ਗਵਰਨਮੈਂਟਸ ਦਾ, ਹੋਰ ਅਦਾਰੇ ਨੇ, ਪਿੰਡਾਂ ਦੀਆਂ ਪੰਚਾਇਤਾਂ ਤੋਂ ਲੈ ਕੇ, ਮਿਊਨਿਸਪੈਲਿਟੀ ਦੀਆਂ ਕਮੇਟੀਆਂ ਤੋਂ ਲੈ ਕੇ, ਸਾਡੇ ਗੁਰਦੁਆਰਿਆਂ ਤੋਂ ਲੈ ਕੇ, ਮੰਦਰਾਂ ਤੋਂ ਲੈ ਕੇ, ਸਭ ਦੀ ਡਿਊਟੀ ਬਣਦੀ ਹੈ।
ਹੋ ਸਕਦਾ ਉਹ ਸਾਰੇ ਵਧੀਆ ਕਰਦੇ ਹੋਣ ਆਪਣੇ ਆਪ ਨੂੰ, ਰਾਈਟ? ਪਰ ਸਾਨੂੰ ਇੰਡੀਵਿਜੂਅਲੀ ਤੌਰ ਤੇ ਹਰ ਇਨਸਾਨ ਦਾ ਫਰਜ਼ ਬਣ ਜਾਂਦਾ ਕਿ ਘੱਟੋ ਘੱਟ, ਜਾਂ ਮੈਂ ਉਦਾਹਰਨ ਦੇ ਸਕਦਾ ਕਿ ਮੈਂ ਹੁਣ ਦੁਨੀਆ ਭਰ ਤੇ ਵਿਚਰ ਰਿਹਾ, ਸਪੀਚਾਂ ਦੇ ਰਿਹਾ, ਬੁੱਕਾਂ ਛਪਾ ਰਿਹਾ, ਤੇ ਮੈਂ ਆਪਣੇ ਘਰ ਆਪਣੇ ਪੋਤੇ ਪੋਤੀਆਂ ਨੂੰ ਊੜਾ ਐੜਾ ਵੀ ਨਾ ਸਿਖਾ ਸਕਾਂ, ਫਿਰ ਤਾਂ ਮੈਨੂੰ ਕੋਈ ਹੱਕ ਨਹੀਂ ਨਾ ਕਿਸੇ ਸਟੇਜ ਤੇ ਖੜ੍ਹਨ ਦਾ, ਰਾਈਟ? ਬਹੁਤ ਕੁਛ ਇੱਦਾਂ ਹੋ ਜਾਂਦਾ ਹੈ ਸਾਡੇ ਸਾਹਿਤਕ ਭਾਈਚਾਰੇ ਦੇ ਵਿੱਚ, ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਇਕੱਠ ਹੁੰਦੇ ਨੇ। ਮੈਂ ਤਾਂ ਇੱਥੇ ਤੱਕ ਵੀ ਜਾਣਦਾ ਕਿ 32-32 ਕਿਤਾਬਾਂ ਲਿਖਣ ਵਾਲਾ ਲੇਖਕ ਆਪਣੇ ਪੋਤੇ ਪੋਤੀ ਨੂੰ ਪੰਜਾਬੀ ਨਹੀਂ ਸਿਖਾ ਸਕਿਆ। ਕੀ ਲੋੜ ਸੀ 32 ਕਿਤਾਬਾਂ ਲਿਖਣ ਦੀ, you know what I mean? So please ਸਾਰਿਆਂ ਨੂੰ, ਮਾਂ-ਬਾਪ ਨੂੰ ਖਾਸ ਬੇਨਤੀ ਰਹਿੰਦੀ ਮੇਰੀ ਕਿ ਤੁਸੀਂ ਹੀ ਉਹ ਬੱਚੇ ਨੂੰ ਜਿਸ ਪਾਸੇ ਲੈ ਕੇ ਜਾਣਾ ਹੈ। ਘਰ 'ਚ ਬੋਲੀ ਬੋਲੋ, ਡੱਚ ਸਿਖਾਓ, ਫਰੈਂਚ ਸਿਖਾਓ, ਹਿੰਦੀ ਸਿਖਾਓ, ਜੋ ਮਰਜ਼ੀ ਸਿਖਾਓ, ਨਥਿੰਗ ਰੋਂਗ ਵਿਦ it, ਪਰ ਆਪਣੀ ਮਾਂ ਬੋਲੀ ਤੇ ਮਾਂ ਹੀ ਹੋਈ ਨਾ। ਇੱਦਾਂ ਦੀ ਮੇਰੀ ਬੇਟਾ ਕੋਸ਼ਿਸ਼। ਹਾਂਜੀ ਜੀ।
ਸਰ, ਮੇਰਾ ਨਾਮ ਜਸਵੀਰ ਕੌਰ ਵਿਰਦੀ, ਮੈਂ ਇੱਕ ਗੌਰਮੈਂਟ EMPLOYEE ਹਾਂ ਜੀ। ਐਜ਼ ਅ ਕੰਪਿਊਟਰ ਫੈਕਲਟੀ ਮੈਂ ਆਪਣੀਆਂ ਸੇਵਾਵਾਂ ਦੇ ਰਹੀ ਹਾਂ ਸਰਕਾਰੀ ਹਾਈ ਸਕੂਲ ਗੋਬਿੰਦਪੁਰਾ ਔਰ ਸਰਕਾਰੀ ਮਿਡਲ ਸਕੂਲ ਜਲਬੇੜਾ ਵਿਖੇ।
ਕੀ ਕਹਿਣਾ ਚਾਹੋ, ਜਿਹੜਾ ਫੰਕਸ਼ਨ ਹੋਇਆ ਹੈ?
ਹਾਂਜੀ।
ਬੱਚਿਆਂ ਨੂੰ ਨਾ ਇੱਕ ਆਪਣਾ ਜਾਣਕਾਰੀ ਦਿੱਤੀ ਹੈ ਚੰਗੀ, ਕੀ ਲੱਗਦਾ ਹੈ, ਅਜਿਹੀਆਂ ਜਾਣਕਾਰੀ ਹੋਣੀਆਂ ਚਾਹੀਦੀਆਂ?
ਜੀ ਸਰ, ਬਿਲਕੁਲ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਬੱਚਿਆਂ ਦਾ ਧਿਆਨ ਹੈ ਜਿਹੜਾ ਮੋਬਾਈਲਾਂ ਵੱਲ ਜਾਂ ਇੱਧਰ ਉੱਧਰ ਭਟਕਣ ਨਾਲੋਂ ਚੰਗਾ ਹੈਗਾ। ਅਤੇ ਜੇ ਬੱਚਿਆਂ ਦੇ ਹੱਥ 'ਚ ਕਲਮ ਆਉਂਦੀ ਹੈ ਤਾਂ ਬੱਚਿਆਂ ਨੂੰ ਇੱਕ ਅਸੀਂ ਹੈਡਿੰਗ ਦਿੱਤਾ ਸੀਗਾ ਵੀ ਤੁਸੀਂ ਇਸ ਇਸ ਹੈਡਿੰਗ 'ਤੇ ਲਿਖ ਸਕਦੇ ਹੋ। ਜਿਵੇਂ ਅਸੀਂ ਘੜੀ ਦੇ ਤੀ, ਸਵੇਰ ਦੀ ਸੈਰ ਦੇ ਤੀ, ਆਸਮਾਨ ਦੇ ਤਾ ਜੀ, ਕੋਈ ਖੇਡ ਦੇ ਤੀ, ਕੋਈ ਗੇਮ ਦੇ ਤੀ, ਕੋਈ ਪੁਰਾਣਾ ਵਿਰਸੇ ਨਾਲ ਸੰਬੰਧਿਤ ਕੋਈ ਵਸਤੂ ਦਾ ਨਾਮ ਦੇ ਤਾ। ਤਾਂ ਉਹਨਾਂ ਨੂੰ ਅਸੀਂ ਇੱਕ ਦਿਨ ਦੇ ਤਾ ਵੀ ਤੁਸੀਂ ਲਿਖ ਕੇ ਲਿਆਉਣਾ ਘਰੋਂ, ਤਾਂ ਉਹ ਆਪਣੇ ਹਿਸਾਬ ਦੇ ਨਾਲ ਲਿਖ ਕੇ ਲੈ ਕੇ ਆਏ। ਤਾਂ ਅਗਲੇ ਦਿਨ ਅਸੀਂ ਉਹਦੇ ਵਿੱਚ ਸੋਧ ਕਰਤੀ ਜੀ, ਮਤਲਬ ਗਾਈਡ ਕਰਤਾ। ਐਜ਼ ਅ ਗਾਈਡ ਟੀਚਰ ਅਸੀਂ ਉਹਨਾਂ ਦਾ ਸਾਥ ਦਿੱਤਾ, ਸਹਿਯੋਗ ਦਿੱਤਾ ਗਾ। ਤਾਂ ਇਹ ਜਿਹੜੇ ਛੋਟੇ ਛੋਟੇ ਦਿਮਾਗ ਸੀ, ਤਾਂ ਇਹਨਾਂ ਨੇ ਬਹੁਤ ਸੋਹਣੀਆਂ ਰਚਨਾਵਾਂ, ਬਹੁਤ ਸੋਹਣੀਆਂ ਕਵਿਤਾਵਾਂ ਕੱਢੀਆਂ, ਜਿਹੜੀਆਂ ਕਿ ਅਸੀਂ ਸੋਚ ਵੀ ਨਹੀਂ ਸੀ ਸਕਦੇ। ਔਰ ਉਹਨਾਂ ਬੱਚਿਆਂ ਦੀ ਅੱਗੇ ਜਾ ਕੇ ਦੇਖੋ ਸਿਲੈਕਸ਼ਨ ਹੋਈ ਅਤੇ ਅੱਜ ਉਹ ਫਰੀ ਆਫ ਕੋਸਟ ਸ਼੍ਰੀ ਸੁੱਖੀ ਬਾਠ ਜੀ ਦੀ ਉਪਰਾਲੇ ਸਦਕਾ, ਉਹਨਾਂ ਦੇ ਉਪਰਾਲੇ ਸਦਕਾ, ਤਾਂ ਉਹ ਇੱਕ ਕਿਤਾਬ ਦੇ ਵਿੱਚ ਜਿਹੜੀਆਂ ਉਹ ਰਚਨਾਵਾਂ ਨੇ ਪਰੋਈਆਂ ਗਈਆਂ ਮਾਲਾ ਦੀ ਤਰ੍ਹਾਂ, ਤਾਂ ਇੱਕ ਮਾਂ ਬਾਪ ਅਤੇ ਬੱਚੇ ਸੋਚ ਵੀ ਨਹੀਂ ਸੀ ਸਕਦੇ। ਤਾਂ ਬੜਾ ਵਧੀਆ ਲੱਗਿਆ ਅਤੇ ਪ੍ਰੇਰਨਾ ਬਣ ਰਹੇ ਨੇ ਬੱਚੇ ਹੋਰ ਬੱਚਿਆਂ ਲਈ।
ਲੱਗਦਾ ਹੌਸਲਾ ਵਧ ਰਿਹਾ ਬੱਚੇ ਨਾ?
ਬਿਲਕੁਲ ਜੀ ਬਿਲਕੁਲ, ਹੌਸਲਾ ਪੂਰਾ ਵਧਿਆ ਹੋਇਆ ਜੀ ਬੱਚਿਆਂ ਦਾ। ਬੱਚੇ ਚੜ੍ਹਦੀ ਕਲਾ 'ਚ ਨੇ ਔਰ ਬੱਚੇ ਬਹੁਤ ਖੁਸ਼ ਨੇ। ਅੱਜ ਆਏ ਹੋਏ ਨੇ ਨਾਲ ਸਾਰੇ ਬੱਚੇ ਅਤੇ ਮਾਂ ਬਾਪ।
ਕੀ ਮੈਸੇਜ ਦਓਗੇ ਨੌਜਵਾਨ ਪੀੜ੍ਹੀ ਨੂੰ ਜਾਂ ਹੋਰ ਨੂੰ?
ਸਰ, ਬੱਚੇ ਅੱਗੇ ਆਉਣ ਜੀ, ਲਿਖਣ ਆਪਣਾ, ਜਿਵੇਂ ਵੱਡੇ ਵੱਡੇ ਰਾਈਟਰ ਹੋਏ ਨੇ, ਵੱਡੇ ਵੱਡੇ ਸਾਹਿਤਕਾਰ ਹੋਏ ਨੇ, ਤਾਂ ਕੱਲ੍ਹ ਇਹ ਬੱਚੇ ਵੀ ਵੱਡੇ ਵੱਡੇ ਰਾਈਟਰ ਬਣਨਗੇ ਜੀ, ਵੱਡੇ ਵੱਡੇ ਸਾਹਿਤਕਾਰ। ਦੇਖੋ, ਇਹਨਾਂ ਦੇ ਵਿੱਚੋਂ ਹੀ ਉਪਜਣੇ ਨੇ ਜੀ, ਇਹ ਬੀਜ ਨੇ ਜੀ, ਇਹੀ ਪੁੱਗਰਨਗੇ ਜੀ ਅੱਗੇ ਜਾ ਕੇ।
ਤੁਸੀਂ ਜਿਹੜੀ ਕਹਾਣੀ ਲਿਖ ਕੇ ਲਿਆਉਂਦਾ ਬੱਚਾ, ਕਿਵੇਂ ਚੋਣ ਕਰਦੇ ਹੋ? ਕਿਹੜੀ ਵੀ ਛਾਪਣ ਯੋਗ ਹੈਗੇ ਜਾਂ ਉਹਦਾ ਵੀ ਕਰਦੇ ਹੋ ਚੋਣ, ਜਾਂ ਵੈਸੇ ਹਰ ਇੱਕ ਹਿਸਾਬ ਦਿੰਦੇ ਹੋ?
ਚੋਣ ਤਾਂ ਸਰ ਟੀਮ ਬੈਠਦੀ ਹੈ ਜੀ, ਫਿਰ ਚੋਣ ਹੁੰਦੀ ਹੈ ਜੀ। ਤਾਂ ਇੱਕ ਦੇਖਿਆ ਜਾਂਦਾ ਗਾ ਵੀ ਇਹਦੇ ਵਿੱਚੋਂ ਕੋਈ ਨਿਕਲ ਰਿਹਾ ਜੀ, ਪ੍ਰੇਰਨਾਦਾਇਕ ਕੋਈ ਆਪਾਂ ਨੂੰ ਨਿਕਲ ਰਿਹਾ ਤਾਂ ਦੂਸਰੇ ਬੱਚੇ ਨੂੰ ਜਿਹੜੀ ਸੇਧ ਮਿਲੇ, ਤਾਂ ਉਹ ਚੀਜ਼ ਦੇਖੀ ਜਾਂਦੀ ਹੈ ਜੀ।
ਕਿੱਥੇ ਕਿੱਥੇ ਸੈਮੀਨਾਰ ਜਿਹੜੇ ਤੁਸੀਂ ਲਾ ਚੁੱਕੇ ਹੋ? ਅੱਜ ਬੁਢਲਾਡੇ ਸੀ ਨਾ, ਹੋਰ ਕਿੱਥੇ?
ਸਰ, ਇਹ ਆਪਣਾ ਮਾਨਸਾ ਜ਼ਿਲ੍ਹੇ ਦਾ ਜੀ, ਤਾਂ ਜਿਵੇਂ ਸੰਗਰੂਰ ਹੋ ਗਿਆ ਜੀ, ਨਵਾਂ ਸ਼ਹਿਰ ਹੋ ਗਿਆ, ਤਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਰ ਹੋ ਰਹੇ ਆ ਜੀ ਇਹ, ਬਠਿੰਡਾ 'ਚ।
ਚਾਨੀ ਹੈ ਜੀ।
ਚੰਨੀ, ਕੀ ਕਹਿਣਾ ਚਾਹੋਗੇ ਜੀ, ਮੈਂ ਬੱਚਿਆਂ ਨੂੰ ਪਹਿਲਾਂ ਗਾਈਡੈਂਸ ਕਰ ਰਹੇ ਹਾਂ, ਜਿਹੜੇ ਬੱਚੇ ਕਿਤਾਬਾਂ ਛਾਪਣਾ, ਇਹ ਇੱਕ ਕਿਤਾਬ ਦੇ ਵਿੱਚ ਕਿੰਨੀਆਂ ਰਚਨਾਵਾਂ ਹੋਣਗੀਆਂ?
ਇੱਕ ਕਿਤਾਬ ਦੇ ਵਿੱਚ ਦੇਖੋ ਜੀ, ਬੱਚਿਆਂ ਦੇ ਮੁਤਾਬਕ ਹੈ ਨਾ, ਇੱਕ ਸਕੂਲ 'ਚੋਂ ਚਾਰ ਰਚਨਾਵਾਂ ਲਈਆਂ ਜਾ ਰਹੀਆਂ ਜੀ, ਚਾਰ ਬੱਚਿਆਂ ਦੀਆਂ ਰਚਨਾਵਾਂ। ਹੁਣ ਬੱਚਿਆਂ ਦੇ ਮੁਤਾਬਕ ਦੇਖੋ, ਕਿੰਨੇ ਵੀ ਸਕੂਲ ਕਵਰ ਕਰ ਸਕਦੇ, 40 ਸਕੂਲ ਵੀ ਕਵਰ ਕਰ ਸਕਦੇ ਹਾਂ, 50 ਸਕੂਲ ਵੀ ਕਵਰ ਕਰ ਸਕਦੇ ਹਾਂ। ਕਿਤਾਬ ਦੇ ਵਿੱਚ ਅਸੀਂ ਜਿਹੜੀ ਗਿਣਤੀ ਸਾਡੀ ਉਹ 100 ਰਹਿ ਚੁੱਕੀ ਹੈ ਜੀ ਰਚਨਾਵਾਂ ਦੀ, ਅਤੇ ਸਾਡੀ ਕਿਤਾਬ ਦੀ ਜਿਹੜੀ ਗਿਣਤੀ ਹੈਗੀ ਉਹ 86 ਰਚਨਾਵਾਂ ਅਸੀਂ ਛਾਪ ਚੁੱਕੇ ਹਾਂ ਬਾਲ ਸਾਹਿਤਕਾਰਾਂ ਦੀਆਂ। ਰਚਨਾਵਾਂ ਹੋਰ ਵੀ ਬਹੁਤ ਆਈਆਂ ਸੀ, ਪਰ ਉਹ ਬੱਚਿਆਂ ਦੀਆਂ ਇੱਕ ਸਕੂਲ ਤੋਂ ਛੇ ਛੇ ਰਚਨਾਵਾਂ ਆਈਆਂ ਸੀ, ਤਾਂ ਕਰਕੇ ਫਿਰ ਸਾਨੂੰ ਚਾਰ ਹੀ, ਅਸੀਂ ਮਜਬੂਰ ਸੀ ਉੱਥੇ ਜੀ, ਚਾਰ ਰਚਨਾਵਾਂ ਹੀ ਛਾਪ ਸਕਦੇ।
ਤੁਸੀਂ ਕਿਵੇਂ ਚੋਣ ਕਰਦੇ ਹੋ, ਕਿੱਥੇ ਕਿਵੇਂ ਜਾਂਦੇ ਹੋ, ਪਹੁੰਚਦੇ ਹੋ ਉੱਥੇ?
ਜੀ, ਚੋਣ ਕਰਨੀ ਬੜੀ ਔਖੀ ਹੈ, ਕਿਉਂਕਿ ਬੱਚੇ ਅੱਜ ਕੱਲ੍ਹ ਕਾਪੀ ਪੇਸਟ ਵੀ ਕਰ ਰਹੇ ਨੇਗੇ, ਹੈ ਨਾ। ਪਰ ਬੱਚਿਆਂ ਨੇ ਨਹੀਂ, ਇਸ ਕਿਤਾਬ ਵਿੱਚ ਕੋਈ ਕਾਪੀ ਪੇਸਟ ਨਹੀਂ ਮਿਲੇਗੀ ਤੁਹਾਨੂੰ। ਰਚਨਾ ਬੱਚਿਆਂ ਦੀਆਂ ਆਪਾਂ ਖੁਦ ਲਿਖੀਆਂ ਹੋਈਆਂ ਰਚਨਾਵਾਂ ਨੇ, ਆਮ ਗੱਲਾਂ ਨੇ, ਮਾਮੂਲੀ ਗੱਲਾਂ ਨੇ, ਕਹਾਣੀਆਂ, ਲੇਖ, ਸਭ ਕੁਛ ਲਿਖਿਆ ਹੋਇਆ ਜੀ, ਬੁਝਾਰਤਾਂ ਤੱਕ ਬੱਚੇ ਨੇ।
ਕੀ ਲੱਗਦਾ ਇਸ ਤਰ੍ਹਾਂ ਨੂੰ ਕਰਨ ਨਾਲ ਬੱਚਿਆਂ ਨੂੰ ਉਤਸ਼ਾਹ ਪੈਦਾ ਹੋਊਗਾ ਜਿਵੇਂ?
ਜੀ ਬਿਲਕੁਲ, ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਪੈਦਾ ਹੋ ਰਿਹਾ ਹੈਗਾ। ਬੱਚੇ ਕਹਿੰਦੇ ਹੁੰਦੇ ਆ ਕਿ ਸੋਸ਼ਲ ਮੀਡੀਆ ਨੂੰ ਛੱਡ ਕੇ ਇੱਧਰ ਬੁੱਕਾਂ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ ਬੁੱਕ ਪੜ੍ਹਨ ਲਈ। ਹੁਣ ਬੱਚੇ ਤੁਸੀਂ ਦੇਖਿਆ ਅੱਜ ਪ੍ਰੋਗਰਾਮ 'ਚ ਕਿੰਨੇ ਬੱਚੇ ਆਏ ਨੇਗੇ।
ਹੋਰ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ, ਮਤਲਬ ਕਿ ਇਹਨਾਂ ਵਾਸਤੇ ਆਉਣਾ ਚਾਹੀਦਾ?
ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੇ, ਬੱਚਿਓ ਕਲਮ ਚੁੱਕੋ, ਸਾਹਿਤ ਲਿਖੋ, ਸਾਹਿਤ ਸਿਰਜੋ, ਹੈ ਨਾ, ਹਥਿਆਰਾਂ ਨੂੰ ਛੱਡੋ, ਨਸ਼ਿਆਂ ਤੋਂ ਪਰਹੇਜ਼ ਕਰੋ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।